ਅਸਲਾਮ ਅਲੈਕੁਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੀਐਮ ਭਗਵੰਤ ਮਾਨ ਨੇ ਕੀਤਾ ਵੱਡਾ ਐਕਸ਼ਨ ਬਾਦਲਾਂ ਦੇ ਖਿਲਾਫ, ਜਿਸ ਤੋਂ ਬਾਅਦ ਬਾਦਲ ਪਰਿਵਾਰ ਨੂੰ ਭਾਜੜਾਂ ਪੈ ਗਈਆਂ। ਆਖਰ ਕੀ ਵੱਡਾ ਐਕਸ਼ਨ ਹੋਇਆ, ਮੁਕੰਮਲ ਜਾਣਕਾਰੀ ਜਿਹੜੀ ਹੈ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ ਤੇ ਬੜੀ ਹੀ ਅਹਿਮ ਖਬਰ, ਪੰਜਾਬ ਦੀ ਸਭ ਤੋਂ ਵੱਡੀ ਖਬਰ, ਕਿਉਂਕਿ ਬਾਦਲਾਂ ਦੇ ਮਜੀਠੀਏ ਨੂੰ ਲੈ ਕੇ ਭਗਵੰਤ ਮਾਨ ਨੇ ਇੱਕ ਬਿਆਨ ਦੇ ਦਿੱਤਾ ਸੀ ਕਿ ਅਸੀਂ ਕਾਗਜ਼ ਤਿਆਰ ਕਰੀ ਜਾਂਦੇ ਆ ਇਹਨਾਂ ਦੇ ਖਿਲਾਫ ਤੇ ਜਿਸ ਦਿਨ ਸਾਡੀ ਕਾਰਵਾਈ ਹੋਈ ਤਾਂ ਪੂਰਾ ਪੰਜਾਬ ਦੇਖੂਗਾ। ਤਾਂ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਐਸੀ ਖਬਰ ਦਿਖਾਉਣ ਜਾ ਰਿਹਾ, ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਪੰਜਾਬ ਦੇ ਵਿੱਚ ਹੋ ਚੁੱਕਿਆ ਔਰ ਦੂਜੇ ਪਾਸੇ ਲੱਖਾ ਸਿੰਘ ਸਿਧਾਣਾ ਪੰਜਾਬ ਦੇ ਸਮਾਜ ਸੇਵੀ, ਉਹਨਾਂ ਵੱਲੋਂ ਵੀ ਸਰਕਾਰ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਗਿਆ, ਤਾਂ ਉਹਦਾ ਵੀ ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ। ਔਰ ਦੂਜੇ ਪਾਸੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਜਿਹੜੇ ਹਰ ਰੋਜ਼ ਸਟੇਜ ਦੇ ਉੱਤੇ ਕਹਿੰਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਸਾਡੇ ਕੋਲੋਂ ਬਚ ਨਹੀਂ ਸਕਦਾ, ਇਹਨਾਂ ਨਾਲ ਮੱਥਾ ਲਾਉਣ ਦੀ ਕਹਿੰਦੇ ਜੁਰਤ ਕਿਸੇ ਨੇ ਨਹੀਂ ਕੀਤੀ, ਪਰ ਅਸੀਂ ਕਰਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਸਭ ਤੋਂ ਵੱਡਾ ਐਕਸ਼ਨ ਪੰਜਾਬ ਦੇ ਅੰਦਰ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਮੁੱਖ ਮੰਤਰੀ ਦਾ ਤੁਹਾਨੂੰ ਮੈਂ ਪਹਿਲਾਂ ਇੱਕ ਬਿਆਨ ਸੁਣਾਉਂਗਾ ਜਿਹਦੇ ਵਿੱਚ ਤੁਸੀਂ ਸਾਬਤ ਹੋ ਜਾਣਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਵਾਕਈ ਜਿਹੜੀ ਗੱਲ ਕਹੀ ਹੈ ਉਹ ਪੁਗਾ ਦਿੱਤੀ ਹੈ। ਤਾਂ ਬਾਦਲ ਪਰਿਵਾਰ ਨੂੰ ਇਸ ਖਬਰ ਦੇ ਨਾਲ ਭਾਜੜਾਂ ਪੈ ਚੁੱਕੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਆਖਿਰ ਇੰਨੇ ਐਕਸ਼ਨ ਮੋਡ ਦੇ ਵਿੱਚ ਕਿਵੇਂ ਆ ਗਏ ਨੇ। ਜਿਹੜੇ ਲੋਕ ਪੰਜਾਬ ਦੇ ਕਹਿੰਦੇ ਸੀ ਕਿ ਭਾਈ ਭਗਵੰਤ ਮਾਨ ਸਰਕਾਰ ਐਕਸ਼ਨ ਨਹੀਂ ਲੈਂਦੀ, ਅੱਜ ਤੁਹਾਨੂੰ ਉਹੀ ਐਕਸ਼ਨ ਦਾ ਵੀਡੀਓ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਭਗਵੰਤ ਮਾਨ ਐਕਸ਼ਨ ਲੈ ਕਿਉਂ ਰਹੇ ਨੇ। ਦਰਅਸਲ ਦੇ ਵਿੱਚ ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਕਿ ਪੂਰੇ ਪੰਜਾਬ ਦੇ ਅੰਦਰ ਚਰਚਾ ਛਿੜੀ ਹੋਈ ਹੈ, ਕਿਤੇ ਨੌਜਵਾਨੀ ਦਾ ਘਾਣ ਵੀ ਹੋ ਰਿਹਾ ਔਰ ਕਿਤੇ ਐਨਕਾਊਂਟਰ ਹੋ ਰਹੇ ਨੇ, ਕਿਤੇ ਲੋਕ ਮਾਰੇ ਜਾ ਰਹੇ ਨੇ, ਬਹੁਤ ਵੱਡੇ ਪੱਧਰ ਦੇ ਉੱਤੇ ਸਭ ਕੁਝ ਹੋ ਰਿਹਾ ਔਰ ਨਾਲ ਹੀ ਨਾਲ ਬਾਦਲ ਪਰਿਵਾਰ ਦੇ ਉੱਤੇ ਬਹੁਤ ਵੱਡਾ ਯੁੱਧ ਚਲਾ ਦਿੱਤਾ। ਤਾਂ ਪਹਿਲਾਂ ਮੈਂ ਤੁਹਾਨੂੰ ਹੁਣ ਭਗਵੰਤ ਮਾਨ ਦਾ ਉਹ ਬਿਆਨ ਸੁਣਾਉਂਗਾ ਜਿਸ ਦਿਨ ਭਗਵੰਤ ਮਾਨ ਨੇ ਐਲਾਨ ਕੀਤਾ ਸੀ ਕਿ ਬਾਦਲਾਂ ਦਾ ਪਰਿਵਾਰ ਸਾਡੇ ਕੋਲੋਂ ਨਹੀਂ ਬਚ ਸਕਦਾ, ਕਿਉਂਕਿ ਅਸੀਂ ਇਹਨਾਂ ਦੇ ਨਾਲ ਮੱਥਾ ਲਾ ਸਕਦੇ ਹਾਂ, ਹੋਰ ਕਿਸੇ ਵੀ ਸਰਕਾਰ ਨੇ ਇਹਨਾਂ ਤੋਂ ਡਰਦਿਆਂ ਨੇ ਮੱਥਾ ਨਹੀਂ ਲਾਇਆ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਤੇ ਬੁਲਡੋਜ਼ਰ ਯਾਨੀ ਉਸੇ ਐਕਸ਼ਨ ਦੀ ਹੈ ਔਰ ਦੂਜੇ ਪਾਸੇ ਲੱਖਾ ਸਿੰਘ ਸਿਧਾਣਾ ਨੇ ਵਿਰੋਧ ਕਿਵੇਂ ਕੀਤਾ, ਸੁਣੋ।
ਹੁਣ ਤਾਂ ਪਾ ਰੱਬ ਨੇ ਇੱਧਰ ਪਾਤਾ, ਪ੍ਰਮਾਤਮਾ ਹੀ ਸਮੱਤ ਬਖਸ਼ਦਾ, ਜਦੋਂ ਬਲ ਬਖਸ਼ਦਾ ਹੈ ਜਾਂ ਕੁਛ ਕਿ ਭਾਈ ਇਹਨਾਂ ਨਾਲ ਮੱਥਾ ਲਾਉਣਾ। ਨਹੀਂ, ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀਗਾ ਜੀ? ਦੋ ਹਜ਼ਾਰ ਚੌਦਾਂ ਦੀ ਗੱਲ ਯਾਦ ਕਰੋ, ਜਦੋਂ ਸੰਗਰੂਰ ਤੋਂ ਲੜਦਾ ਸੀ, ਕੋਈ ਮਜੀਠੀਆ ਵਿਰੁੱਧ ਬੋਲ ਸਕਦਾ ਸੀਗਾ ਜੀ? ਹਿੱਕ ਤੇ ਹੱਥ ਮਾਰ ਕੇ ਬੋਲਦਾ ਸੀ ਮੈਂ ਕਿ ਤੂੰ ਨਸ਼ਾ ਵੇਚਦਾ। ਠੀਕ ਹੈ, ਇਹਨਾਂ ਕੋਲੇ ਵਕੀਲ ਵੱਡੇ ਨੇ, ਇਹਨਾਂ ਕੋਲੇ ਸਾਧਨ ਨੇ, ਸਾਰਾ ਕੁਝ ਹੈ, ਬਚ ਜਾਣਗੇ। ਕਿੰਨਾ ਕੁ ਚਿਰ ਬਚ ਜਾਣਗੇ? ਅਸੀਂ ਵੀ ਵਕੀਲ ਸਾਡੇ ਕੋਲ ਹੀ ਵੱਡੇ ਨੇ, ਕਰ ਰਹੇ ਹਾਂ ਠੀਕ ਸਾਰੇ ਕਾਗਜ਼, ਥੋੜਾ ਟਾਈਮ ਲੱਗ ਜਾਊਗਾ, ਪਰ ਅਸੀਂ ਇਹ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ।
ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ, ਸਾਰਾ ਕੁਝ ਹੈ ਕੋਰਟਾਂ 'ਚ, ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ 'ਚ। ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ। ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ, ਇਹ ਵੀ ਨਾਲ ਹੀ ਮਿਲੇ ਹੋਏ ਸੀ। ਕੋਰਟ ਕੇਸ ਹੀ ਖਰਾਬ ਕਰਤੇ ਸਾਰੇ ਜਿਹੜੇ ਜਿਹੜੇ ਚ ਇਹ ਹੁੰਦੇ ਨੇ। ਗਰੀਬ ਨੂੰ ਤਾਂ ਮੀਟਰ ਨੂੰ ਕੁੰਡੀ ਲਾਉਂਦਾ ਫੜਿਆ ਜਾਵੇ, ਚੱਲ ਵੀ ਸੱਤਰ ਦਿਨ ਜੇਲ੍ਹ 'ਚ। ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦੇ ਨਹੀਂ ਜੀ ਇਹਨਾਂ ਨੂੰ।
ਤਾਂ ਸੁਣ ਲਿਆ ਇਹ ਭਗਵੰਤ ਮਾਨ ਦਾ ਬਿਆਨ ਆ, ਜਦੋਂ ਕਹਿੰਦੇ ਸੀ ਸਾਡੇ ਕੋਲੇ ਕਾਰਵਾਈ ਕਰਨ ਵਾਸਤੇ ਕਾਗਜ਼ ਪੱਤਰ ਪੂਰੇ ਹੋ ਜਾਣ, ਅਸੀਂ ਐਕਸ਼ਨ ਲਵਾਂਗੇ, ਔਰ ਪੰਜਾਬ ਦੇ ਵਿੱਚ ਵਾਕਈ ਭਗਵੰਤ ਮਾਨ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ। ਤਾਂ ਹੁਣ ਪਹਿਲਾਂ ਲੱਖਾ ਸਿੰਘ ਸਿਧਾਣਾ ਵਿਰੋਧ ਕਿਵੇਂ ਕਰ ਰਹੇ ਆ, ਫਿਰ ਤੁਹਾਨੂੰ ਬਿਕਰਮ ਸਿੰਘ ਮਜੀਠੀਆ ਤੇ ਆਉਨੇ ਆ, ਸੁਣੋ ਜਰਾ।
ਕਹਿੰਦੀਆਂ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਅਸੀਂ ਨਸ਼ਾ ਖਤਮ ਕਰਤਾ, ਇਕੱਤੀ ਮਈ ਤੱਕ ਡੈਡਲਾਈਨ ਆ, ਅਸੀਂ ਸਾਰਾ ਖਤਮ ਕਰਤਾ, ਇੰਨੇ ਤਸਕਰ ਫੜ ਲਏ, ਇੰਨਿਆਂ ਨੂੰ ਸਜ਼ਾਵਾਂ ਕਰਤੀਆਂ। ਆਹ ਦੇਖੋ ਨੌਜਵਾਨ ਮੁੰਡਾ ਪਿਆ, ਇਹ ਵਿਚਾਰਾ ਬਠਿੰਡਾ ਫੌਜੀ ਨੌਜਵਾਨ ਆ, ਨੈਸ਼ਨਲ ਪੱਧਰ ਦਾ ਬਾਕਸਰ ਰਿਹਾ। ਆਹ ਦੋਨੇ ਲੱਤਾਂ ਖਤਮ ਕਰਤੀਆਂ। ਆਹ ਦੇਖ ਹਾਲਾਤ ਦੇਖ ਲਓ। ਇਸ ਬੰਦੇ ਦਾ ਕਸੂਰ ਸਿਰਫ ਤੇ ਸਿਰਫ ਇੰਨਾ ਹੈ ਕਿ ਇਹ ਬੰਦਾ ਨਸ਼ਿਆਂ ਦੇ ਖਿਲਾਫ ਬੋਲਦਾ ਸੀ, ਇਹਦੇ ਪਿੰਡ ਦੇ ਜਿਹੜੇ ਨਸ਼ੇ ਸਮਗਲਰਾਂ ਨੂੰ ਰੋਕਦਾ ਟੋਕਦਾ ਸੀ। ਇਹਦੇ ਪਹਿਲਾਂ ਵੀ ਕਈ ਵਾਰ ਇਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਅੱਜ ਦੀ ਗੱਲ, ਕੱਲ੍ਹ ਦੀ ਗੱਲ, ਕੱਲ੍ਹ ਆ ਕੇ ਪਿੰਡ ਦੇ ਵਿੱਚ ਸ਼ਰੇਆਮ ਗੜਾਸੇ ਲੈ ਕੇ, ਕੁਹਾੜੀਆਂ ਲੈ ਕੇ ਇਹਦੇ ਘਰ ਕੋਲੇ ਆ ਕੇ ਤੇ ਇਹਦਾ ਆਹ ਹਾਲ ਕਰ ਦਿੱਤਾ।
ਤਾਂ ਲੱਖਾ ਸਿੰਘ ਸਿਧਾਣਾ ਨੇ ਵੀ ਭਗਵੰਤ ਮਾਨ ਸਰਕਾਰ ਦਾ ਵਿਰੋਧ ਕੀਤਾ ਉਸ ਫੌਜੀ ਨੂੰ ਲੈ ਕੇ ਜਿਹੜੇ ਦੀਆਂ ਲੱਤਾਂ ਤੋੜੀਆਂ ਗਈਆਂ ਨੇ। ਨਸ਼ਿਆਂ ਦੇ ਵਿਰੁੱਧ ਕਹਿੰਦਾ ਯੁੱਧ ਚਲਾਉਣ ਵਾਲਾ ਮੁੱਖ ਮੰਤਰੀ ਉਹਨਾਂ ਲੋਕਾਂ ਦੇ ਉੱਤੇ ਐਕਸ਼ਨ ਕਰ ਰਿਹਾ ਜਿਹੜੇ ਲੋਕ ਨਸ਼ਿਆਂ ਦੇ ਵਿਰੁੱਧ ਯਾਨੀ ਮੁਹਿੰਮ ਚਲਾਉਂਦੇ ਨੇ। ਔਰ ਦੂਜੇ ਪਾਸੇ ਆਜੋ, ਹੁਣ ਭਗਵੰਤ ਮਾਨ ਨੇ ਐਕਸ਼ਨ ਮਜੀਠੀਏ ਦੇ ਉੱਤੇ ਕਰਨਾ ਸੀ, ਜਿਹੜਾ ਕਿ ਭਗਵੰਤ ਮਾਨ ਬਹੁਤ ਸਾਰੇ ਸਾਲਾਂ ਤੋਂ ਕਹਿੰਦਾ ਆ ਰਿਹਾ, ਤਿੰਨ ਸਾਲ ਹੋ ਗਏ ਨੇ ਸਰਕਾਰ ਨੂੰ, ਕਿ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਐਕਸ਼ਨ ਕਰਾਂਗੇ, ਪੰਜਾਬ ਦੇ ਅੰਦਰ ਅਸੀਂ ਬੁਲਡੋਜ਼ਰ ਚਲਾ ਦਿਆਂਗੇ ਵੱਡੇ ਮਗਰਮੱਛਾਂ ਦੇ ਉੱਤੇ ਜਿਹੜੇ ਕਹਿੰਦੇ ਅਸੀਂ ਅਕਾਲੀ ਦਲ ਦੇ ਦਿੱਗਜ ਨੇਤਾਂਗੇ। ਤਾਂ ਉਸ ਭਗਵੰਤ ਮਾਨ ਦੀ ਅੱਜ ਹਵਾ ਨਿਕਲ ਗਈ ਹੈ। ਕਿਉਂ ਨਿਕਲ ਗਈ ਹੈ? ਕਹਿੰਦੇ ਯੁੱਧ ਚਲਾਉਣ ਵਾਲੇ ਮੁੱਖ ਮੰਤਰੀ ਨੇ ਉਹਨਾਂ ਲੋਕਾਂ ਦੇ ਖਿਲਾਫ ਯੁੱਧ ਚਲਾਇਆ ਜਿਹੜੇ ਨਸ਼ਿਆਂ ਦੇ ਵਿਰੁੱਧ ਲੜ ਰਹੇ ਨੇ। ਜਿਹੜੇ ਮੁੰਡੇ ਨੇ ਇੱਕ ਪਿੰਡ ਦੇ ਵਿੱਚੋਂ ਯਾਨੀ ਪੋਸਟਰ ਲਾ ਦਿੱਤੇ ਕਿ ਸਾਡਾ ਪਿੰਡ ਵਿਕਾਊ ਆ, ਤਾਂ ਉਸ ਮੁੰਡੇ ਦੇ ਖਿਲਾਫ ਬਹੁਤ ਵੱਡੇ ਪੱਧਰ ਦੇ ਉੱਤੇ ਤਸ਼ੱਦਦ ਕਰਵਾਇਆ ਗਿਆ। ਐਸ ਐਚ ਓ ਨੇ ਦਾ ਗਲਾਮਾ ਫੜ ਲਿਆ, ਕਹਿੰਦਾ ਜੇਕਰ ਵੀਡੀਓ ਪਾਉਂਗੇ, ਇਹ ਦੱਸੋਗੇ ਪਬਲਿਕ ਨੂੰ ਕਿ ਇੱਥੇ ਸਾਡੇ ਪਿੰਡ ਦੇ ਵਿੱਚ ਨਸ਼ੇ ਵਿਕ ਰਹੇ ਆ, ਤਾਂ ਫਿਰ ਤੁਹਾਨੂੰ ਅਸੀਂ ਅੰਦਰ ਵੀ ਕਰਾਂਗੇ, ਤੁਹਾਡੀਆਂ ਲੱਤਾਂ ਪੈਰ ਤੁਹਾਡਾ ਸਾਰਾ ਕੁਝ ਹੀ ਤੋੜਾਂਗੇ। ਤਾਂ ਇਹ ਦੇਖੋ ਵੀ ਪੰਜਾਬ ਦੇ ਅੰਦਰ ਕਿੱਡਾ ਵੱਡਾ ਧੱਕਾ ਹੋ ਰਿਹਾ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਮਜੀਠੀਏ ਦੇ ਉੱਤੇ ਐਕਸ਼ਨ ਕਰ ਦਿਆਂਗੇ, ਪਰ ਮੈਨੂੰ ਲੱਗਦਾ ਵੀ ਮਜੀਠੀਏ ਦੇ ਉੱਤੇ ਐਕਸ਼ਨ ਉਦੋਂ ਤੱਕ ਨਹੀਂ ਹੋਣਾ ਜਦੋਂ ਤੱਕ ਇਹਨਾਂ ਦੀ ਸਰਕਾਰ ਨਹੀਂ ਜਾਂਦੀ।
ਕਿਉਂਕਿ ਬਾਦਲਾਂ ਦੇ ਨਾਲ ਕਹਿੰਦਾ ਮੈਂ ਟੱਕਰ ਲੈ ਲਈ ਆ, ਪਰ ਦੂਜੇ ਪਾਸੇ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਕਰ ਸਕਦਾ। ਨਾਲੇ ਪਤਾ ਪੂਰੇ ਪੰਜਾਬ ਨੂੰ ਵੀ ਉਹ ਵੀ ਸਮਗਲਰ ਨੇ ਚਿੱਟੇ ਦੇ, ਸਭ ਤੋਂ ਵੱਡੇ ਸੁਦਾਗਰ ਨੇ ਪੰਜਾਬ ਨੂੰ ਵੇਚਣ ਵਾਲੇ, ਪੰਜਾਬ ਨੂੰ ਲੁੱਟਣ ਵਾਲੇ। ਤਾਂ ਭਗਵੰਤ ਮਾਨ, ਜੇਕਰ ਤੁਹਾਡੇ ਕੋਲ ਜੁਰਤ ਹੈ ਅੱਜ ਵੀ, ਅੱਜ ਤੁਸੀਂ ਮੌਜੂਦਾ ਸਰਕਾਰ ਦੇ ਵਿੱਚੋਂ, ਤਾਂ ਜੇਕਰ ਵਾਕਈ ਪੰਜਾਬ ਪ੍ਰਤੀ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਮਜੀਠੀਏ ਦਾ ਘਰ ਢਾਹ ਕੇ ਦਿਖਾਓ, ਜਿਹਨੂੰ ਪੰਜਾਬ ਦੇਖ ਰਿਹਾ ਕਿ ਤੁਸੀਂ ਬਿਆਨ ਦਿੱਤਾ ਸੀ ਕਿ ਜਿਸ ਦਿਨ ਸਾਡੇ ਕੋਲੇ ਕਾਗਜ਼ ਪੂਰੇ ਹੋ ਗਏ ਅਸੀਂ ਐਕਸ਼ਨ ਲੈ ਲਾਂਗੇ, ਪਰ ਅੱਜ ਤੱਕ ਕੋਈ ਐਕਸ਼ਨ ਨਹੀਂ ਹੁੰਦਾ। ਤੁਹਾਡਾ ਵੀ ਜਿਹੜਾ ਕਿ ਟਾਈਮ ਥੋੜਾ ਰਹਿ ਗਿਆ, ਪੌਣੇ ਇੱਕ ਦੋ ਸਾਲ ਰਹਿ ਗਏ, ਤਾਂ ਲੋਕ ਇਹੀ ਦੇਖ ਰਹੇ ਨੇ ਕਿ ਮਜੀਠੀਏ ਦਾ ਘਰ ਕਦੋਂ ਢਾਉਣਗੇ। ਤਾਂ ਇਸ ਕਰਕੇ ਪੰਜਾਬ ਦੀ ਸਰਕਾਰ ਆਪਣੀਆਂ ਬਿਆਨਬਾਜ਼ੀਆਂ ਤੋਂ ਵੀ ਡਿੱਗੀ ਹੋਈ ਆ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਅੱਜ ਘਾਣ ਹੋ ਰਿਹਾ, ਜਿਹੜੇ ਲੋਕ ਤਾਂ ਨਸ਼ੇ ਤੋਂ ਰੋਕਦੇ ਨੇ, ਉਹਨਾਂ ਲੋਕਾਂ ਨੂੰ ਪੰਜਾਬ ਦੀ ਪੁਲਿਸ ਮਾਰ ਰਹੀ ਹੈ। ਕਿਤੇ ਨਾ ਕਿਤੇ ਬਹੁਤ ਸਾਰੇ ਚੰਗੇ ਆਫੀਸਰ ਨੇ ਪੰਜਾਬ ਦੀ ਪੁਲਿਸ ਦੇ ਅੰਦਰ, ਜਿਨ੍ਹਾਂ ਕਰਕੇ ਪੰਜਾਬ ਦੇ ਅੰਦਰ ਹਲੇ ਵੀ ਸੰਤੁਲਨ ਥੋੜਾ ਘਣਾ ਬਣਿਆ ਹੋਇਆ, ਜਿਵੇਂ ਕਿ ਬਠਿੰਡੇ ਦੀ ਐਸਐਸਪੀ ਔਰ ਦੂਜੇ ਪਾਸੇ ਗੌਰਵ ਯਾਦਵ ਡੀਜੀਪੀ ਪੰਜਾਬ ਦੇ। ਤਾਂ ਇਸ ਕਰਕੇ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰ ਜਿਹੜਾ ਯੁੱਧ ਤਾਂ ਚਲਾ ਰਹੀ ਹੈ, ਪਰ ਉਹ ਸਾਡੇ ਆਮ ਲੋਕਾਂ ਦੇ ਵਿਰੁੱਧ ਚਲਾ ਰਹੀ ਹੈ। ਤਾਂ ਪੰਜਾਬ ਵਾਲੇ ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਸਮਝੇ ਹੋ ਔਰ ਇਸ ਵੀਡੀਓ ਦੇ ਹੱਕ ਵਿੱਚੋਂ, ਸ਼ੇਅਰ ਜ਼ਰੂਰ ਕਰ ਦਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬ ਵਾਲਿਆਂ ਦਾ ਇਹ ਕਹਿਣਾ ਸੀਗਾ ਕਿ ਬਾਦਲ ਪਰਿਵਾਰ ਦੇ ਉੱਤੇ ਕੋਈ ਐਕਸ਼ਨ ਨਹੀਂ ਕਰ ਸਕਦਾ ਹੈਗਾ, ਪਰ ਸੀਐਮ ਭਗਵੰਤ ਮਾਨ ਨੇ ਇਹ ਗੱਲ ਜਿਹੜੀ ਹੈ ਉਹ ਝੂਠ ਜਿਹੜੀ ਹੈ ਉਸ ਨੂੰ ਸਾਬਤ ਕਰ ਦਿੱਤਾ, ਝੂਠੀ ਸਾਬਤ ਕਰ ਦਿੱਤਾ। ਸੀਐਮ ਭਗਵੰਤ ਮਾਨ ਦੀ ਤੁਸੀਂ ਵੀਡੀਓ ਸੁਣੀ ਜਿਹਦੇ ਵਿੱਚ ਉਹ ਕਹਿੰਦੇ ਸੀਗੇ ਕਿ ਬਾਦਲ ਪਰਿਵਾਰ ਦੇ ਖਿਲਾਫ ਹੁਣ ਵੱਡਾ ਐਕਸ਼ਨ ਹੋਏਗਾ, ਜੇ ਇਹਨਾਂ ਕੋਲ ਵੱਡੇ ਵਕੀਲ ਹੈ, ਸਾਡੇ ਕੋਲ ਵੀ ਵੱਡੇ ਵਕੀਲ ਹੈ, ਹਰ ਗੱਲ ਜਿਹੜੀ ਹੈ ਸਬੂਤਾਂ ਦੇ ਆਧਾਰ ਤੇ ਕੀਤੀ ਜਾਵੇਗੀ ਔਰ ਇਹਨਾਂ ਨੂੰ ਕਿਸੇ ਵੀ ਭੱਜ ਪਾਸੇ ਹੁਣ ਨਿਕਲਣ ਨਹੀਂ ਦਿੱਤਾ ਜਾਏਗਾ। ਪਰ ਉਹ ਜਿਹੜਾ ਵੱਡਾ ਐਕਸ਼ਨ ਸੀਗਾ ਸਿਰਫ ਬਿਆਨਾਂ ਦੀ ਹੱਦ ਤੱਕ ਰਹਿ ਗਿਆ, ਕਿਉਂਕਿ ਬਾਦਲ ਪਰਿਵਾਰ ਤੇ ਹੱਥ ਪਾਉਣਾ ਕੋਈ ਆਸਾਨ ਕੰਮ ਨਹੀਂ ਹੈਗਾ। ਇਹ ਪੰਜਾਬ ਵਾਲਿਆਂ ਦਾ ਕਹਿਣਾ ਬਿਲਕੁਲ ਦਰੁਸਤ ਹੈਗਾ ਵੈ। ਸੀਐਮ ਭਗਵੰਤ ਮਾਨ ਦੇ ਵੀ ਜਿਹੜੇ ਦਾਅਵੇ ਸੀਗੇ, ਜਿਹੜੇ ਬਿਆਨ ਸੀਗੇ, ਉਹ ਸਿਰਫ ਬਿਆਨ ਹੀ ਰਹਿ ਗਏ, ਉਹਦੇ ਵਿੱਚ ਅਮਲੀ ਜਿਹੜਾ ਕੰਮ ਹੈ ਉਹ ਨਜ਼ਰ ਆਉਂਦਾ ਕੋਈ ਵੀ ਨਜ਼ਰ ਨਹੀਂ ਆਉਂਦਿਆ ਹੈਗਾ। ਔਰ ਦੂਸਰੇ ਪਾਸੇ ਜਿਨ੍ਹਾਂ ਨਸ਼ਾ ਤਸਕਰਾਂ ਦੇ ਘਰ ਢਾਏ ਜਾਂਦੇ, ਅਸਲ ਦੇ ਵਿੱਚ ਉਹ ਨਸ਼ਾ ਤਸਕਰ ਨਹੀਂ ਹੈਗੇ, ਬਲਕਿ ਉਹ ਹੈ ਜਿਨ੍ਹਾਂ ਨੇ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਹੈਗਾ ਵੈ। ਇਹਦਾ ਵੀ ਪੋਲ ਖੁੱਲ੍ਹ ਗਿਆ ਵੈ। ਇਹ ਸਿਰਫ ਬਿਆਨਬਾਜ਼ੀ ਕੀਤੀ ਜਾਂਦੀ ਹੈਗੀ ਹੈ ਲੋਕਾਂ ਨੂੰ ਧੋਖਾ ਦੇਣ ਵਾਸਤੇ, ਆਪਣੀਆਂ ਸੀਟਾਂ ਬਚਾਉਣ ਵਾਸਤੇ। ਬਾਕੀ ਬਾਦਲ ਪਰਿਵਾਰ ਤੇ ਹੱਥ ਪਾਉਣਾ ਵਾਕਈ ਆਸਾਨ ਨਹੀਂ ਹੈਗਾ, ਕਿਉਂਕਿ ਉਹ ਸਭ ਤੋਂ ਵੱਡੇ ਜਿਹੜੇ ਆ ਉਹ ਪੰਜਾਬ ਦੇ ਨਸ਼ਾ ਤਸਕਰ ਹੈਗੇ ਆ ਔਰ ਚਲਾ ਰਹੇ ਹੈਗੇ ਇਸ ਕੰਮ ਨੂੰ।
ਇਸ ਲਈ ਉਹਨਾਂ ਨੂੰ ਆਸਾਨੀ ਦੇ ਨਾਲ ਨਹੀਂ ਕਾਬੂ ਕੀਤਾ ਜਾ ਸਕਦਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।